ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਲਓ ਜੀ ਵੀਰੇ, ਹੁਣ ਦਿਖਾਉਣੇ ਆਪਾਂ ਇੱਕ ਅੱਜ ਬੁੱਲ, ਜੋ ਕਿ ਲਵਪ੍ਰੀਤ ਬਾਈ ਦਾ ਪਾਲਿਆ ਹੋਇਆ ਬੁੱਲ ਆ ਯਾਰ, ਤੇ ਪਿੰਡ rangheri kalan, Fatehgarh Sahib ਕੋਲੇ, ਤੇ ਬਾਪੂ ਜੀ ਦਾ ਪਾਲਿਆ ਹੋਇਆ ਬੁੱਲ ਆ ਇਹ। ਤੇ ਇਹਦੀ ਹਾਈਟ ਹੂਟ ਬਹੁਤ ਚੰਗੀ ਆ, ਲੈਂਥ ਬਹੁਤ ਘੈਂਟ ਆ ਵੀਰੇ। ਤੇ ਇਹ ਬੁੱਲ ਦੀ ਕੁਆਲਿਟੀ ਵੀਰੇ ਇੰਨੀ ਕੁ ਆ ਵੀ ਪਸ਼ੂ ਵੀਰੇ ਬਹੁਤ ਕਨਸੀਵ ਹੋ ਰਹੇ ਨੇ।
ਨਾੜਾਂ ਨੂੜਾਂ ਬਹੁਤ ਚਮਕਦੀਆਂ ਪਿੰਡੇ ਦੇ ਵਿੱਚ।
ਤੇ ਦੇਖ ਲਓ, ਹਾਈਟ ਇਹਦੀ ਛੇ ਫੁੱਟ ਤੋਂ ਉੱਪਰ ਆ, ਬਹੁਤ ਘੈਂਟ ਮੂਹਰਾ ਦਾ ਬੁੱਲ ਆ।
ਇਹ ਖੁਰਾਕ ਨਾਲ ਕਮਾਉਂਦਾ ਸਾਰਾ।
ਧਨੌਲੇ ਬੀ ਐਫ ਤੇ ਵੀਰੇ ਇਹ ਜਿੱਤਿਆ ਹੋਇਆ ਹੈਗਾ।
ਕੱਦ ਬਹੁਤ ਵੱਡਾ।
ਬਾਕੀ ਵੀਰੇ ਕੁਰੂਖੇਤਰ ਜਿੱਤਿਆ ਹੋਇਆ ਹੈਗਾ, ਇਹ ਚੈਂਪੀਅਨ ਹੋਇਆ ਹੋਇਆ ਹੈਗਾ।
ਖੜਾ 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 ਅੰਕਲ, ਇੱਥੇ ਖੜਾਇਓ।
ਤੇ ਬਹੁਤ ਘੈਂਟ ਇਹਦੀ ਕੁਆਲਿਟੀ ਆ, ਜੋ ਕਿ ਸੀਮਨ ਦੀ ਮੋਟਿਲਿਟੀ ਆ, ਬਹੁਤ ਸਿਰੇ ਆ ਯਾਰ। ਤੇ ਅੱਗੇ ਤੁਹਾਨੂੰ ਦਿਖਾਉਣੇ ਆ, ਆਜੋ। ਤੇ ਆ ਬਾਬਰ ਬੁੱਲ ਵੀਰੇ, ਇਹ ਆਪਾਂ ਇਹਦੀ ਇਹ ਕੀਤੀ ਆ ਮੱਝ ਦੇ ਪਿੰਡ ਬੁਗਰਾ, ਤੇ ਇਹ ਬਾਈ ਨੇ ਆਪ ਇਹ ਕਰਵਾਈ ਆ। ਤੇ ਪਹਿਲਾਂ ਆਪਾਂ ਇਹ ਬੁੱਲ ਦੀ ਵੀਡੀਓ ਇੱਕ ਦਿਨ ਪਹਿਲਾਂ ਪਾਈ ਤੀ ਸੀ, ਬਾਈ ਨੂੰ ਬੁੱਲ ਘੈਂਟ ਲੱਗਿਆ ਤੇ ਇਹਨਾਂ ਨੇ ਇਹ ਕਰਵਾਈ ਆ।
ਕੁਲਦੀਪ
ਬਾਈ ਸਾਨੂੰ ਕੁਲਦੀਪ ਸਿੰਘ ਤੇ ਪਿੰਡ ਬੁਗਰਾ, ਇਹਦੀ ਮੱਝ ਵੀ ਬਹੁਤ ਚੰਗੀ ਹੈ ਇਹ।
ਚਲੋ ਜੀ।
ਤੇ ਆਪਾਂ ਵੀਰੇ ਨੱਬੇ ਪਰਸੈਂਟ ਕਹਿੰਦੇ ਨੇ। ਇੱਕ ਗੱਲ ਹੋਰ ਆ ਵੀਰੇ, ਇਹਦੀ ਜਿਹੜੀ ਸਪਰਮਾਂ ਦੀ ਮੋਟਿਲਿਟੀ ਆ ਉਹ ਫੁੱਲ ਆ। ਆਪਣੇ ਲਈ ਵੀਰੇ ਮਾਈਕਰੋਸਕੋਪ ਦਿੱਤੀ ਹੋਈ ਆ, ਛੋਟੀ ਆਉਂਦੀ ਆ, ਉਹ ਹਰ ਟਾਈਮ ਆਪਣੇ ਬੈਗ ਦੇ ਵਿੱਚ ਹੁੰਦੀ ਆ। ਤੇ ਬਾਕੀ ਵੀਰੇ ਆ ਆਪਣੇ ਇਹ ਕੀਤੀ ਮੋਦੀ ਬੁੱਲ ਦੀ, ਇਹ ਵੀਰੇ ਮੱਝ ਆਈ ਹੋਈ ਧੌਲੇ ਪਿੰਡ ਤੋਂ ਨਿੰਮੀ ਲਵੇ, ਤੇ ਇਹ ਮੱਝ ਗੱਭਣ ਅੱਜ ਦੋ ਮਹੀਨਿਆਂ ਦੀ, ਇਹ ਮੋਦੀ ਦਾ ਟੀਕਾ ਭਰਾਇਆ ਹੋਇਆ ਆਪਣਾ।
ਮੋਦੀ ਨਾ ਮੋਦੀ ਮੋਦੀ ਆ ਨਾ, ਕਾਰ ਆ ਮੋਦੀ ਦੀ ਗੱਭਣ ਹੈਗੀ। ਓਕੇ।
ਚਲੋ ਅੱਗੇ ਆਪਾਂ ਚੱਲਦੇ ਹਾਂ ਬਾਬਰ ਬੁੱਲ ਦੀ ਫਿਰ ਇਹ ਕਰਨ ਹੁਣ ਦਿਖਾਉਣੇ ਆ। ਤੇ ਇਹ ਜੋ ਬਾਬਰ ਬੁੱਲ ਦੀ ਇਹ ਕਰਨ ਲੱਗਿਆ, ਇਹ ਪਿੰਡ ਬੁਗਰਾ, ਤੇ ਆਪੇ ਮੱਝ ਦੇ ਵੀ ਕੀਤੀ ਆ ਬਾਬਰ ਬੁੱਲ ਦੀ, ਤੇ ਬਹੁਤ ਅੱਛੇ ਰਿਜ਼ਲਟ ਆ ਰਹੇ ਨੇ, ਬਹੁਤ ਵਧੀਆ ਵੀਰੇ ਕੁਆਲਿਟੀ ਹੈ ਯਾਰ ਬੁੱਲ ਦੀ। ਤੇ ਬਾਕੀ ਵੀਰੇ ਪਸ਼ੂ ਕਨਸੀਵ ਹੋਣ ਦੇ ਕਾਰਨ ਹਨਾ, ਨਾ ਹੋਣ ਦੇ ਕਾਰਨ ਇੱਕ ਸਪਰਮ ਵੀ ਹੁੰਦੇ ਨੇ। ਆਪਣੀ ਜੋ ਮਾਈਕਰੋਸਕੋਪ ਆ ਵੀਰੇ ਘਰੇ ਲਿਆਂਦੀ ਹੋਈ, ਆਪਾਂ ਛੇ ਲੈ ਕੇ ਚੈੱਕ ਕਰਦੇ ਹੁੰਦੇ ਹਾਂ ਪਹਿਲਾਂ, ਤੇ ਆਪਣੇ ਆਈਫੋਨ ਅਟੈਚ ਹੋ ਜਾਂਦੀ ਆ ਉਹ। ਤੇ ਇੱਥੇ ਬਾਈ ਦੇ ਆਪਾਂ ਝੋਟੀ ਆ ਪਿੰਡ ਰਾਜੂਮਾਰਾ, ਆਪਾਂ ਇਹਦੀ ਵੀ ਅੱਜ ਹੀ ਕੀਤੀ ਆ, ਤੇ ਇਹਦੀ ਵੀਰ ਆਪਾਂ ਨੇ ਬਾਬਰ ਬੁੱਲ ਦੀ ਕੀਤੀ ਆ। ਤੇ ਇਹ ਕੱਟੀ ਵੀਰੇ ਬਹੁਤ ਜ਼ਿਆਦਾ ਰਿਪੀਟਰ ਸੀ, ਬਹੁਤ ਵਾਰੀ ਪਹਿਲਾਂ ਪਹਿਲਾਂ ਰਹੀ ਨਹੀਂ ਹੈਗੀ ਤੀ, ਤੇ ਆਪਣੇ ਨਾਲ ਪਹਿਲੀ ਵਾਰੀ ਆਈ ਸੀ ਇਹ। ਤੇ ਪਹਿਲਾਂ ਆਪਾਂ ਇਹਦਾ ਇਲਾਜ ਕੀਤਾ ਸੀ ਝੋਟੀ ਦਾ, ਤੇ ਐਤਕੀ ਇਹਦੀ ਹੀਟ ਦੋ ਨਾਲ ਰਹੀ ਹੈ ਸਿਰਫ। ਤੇ ਆਪਾਂ ਦੋ ਇਹਦੇ ਕੀਤੀਆਂ ਨੇ, ਇੱਕ ਅੱਜ ਇੱਕ ਕੱਲ੍ਹ। ਤੇ ਨੱਬੇ ਪਰਸੈਂਟ ਵੀ ਰਹੂਗੀ ਇਹ ਵੱਛੀ, ਬਹੁਤ ਘੈਂਟ ਹੈ ਜੀ।